ਸਤਿ ਸ਼੍ਰੀ ਅਕਾਲ ਜੀ, ਆਪਾਂ ਖੜੇ ਆ ਜੱਸਲ ਇਲੈਕਟਰੋਨਿਕਸ ਐਂਡ ਆਟੋ ਐਕਸੈਸਰੀਜ। ਜਿਹੜੇ ਸਾਡੇ ਨੌਜਵਾਨ ਵੀਰ ਕਾਰਾਂ ਦੇ ਸਾਊਂਡ ਸਿਸਟਮ ਦੇ ਸ਼ੌਕੀਨ ਹੈ, ਉਹਨਾਂ ਲਈ ਬਹੁਤ ਵਧੀਆ ਕੰਮ ਬਾਈ। ਸਭ ਤੋਂ ਵੱਡੀ ਗੱਲ ਬਾਈ, ਇਨਸਾਨ ਬਹੁਤ ਵਧੀਆ ਹੈ ਤੇ ਕੰਮ ਬੜਾ ਤਸੱਲੀ ਬਖਸ਼ ਕਰਦੇ ਆ। ਕਿਸੇ ਵੀ ਕਾਰ ਦੇ ਵਿੱਚ ਤੁਸੀਂ ਆਪਣਾ ਮਿਊਜ਼ਿਕ ਸਿਸਟਮ ਲਵਾਉਣਾ ਚਾਹੁੰਦੇ ਆ, ਸਕਰੀਨ, ਸਪੀਕਰ ਵਗੈਰਾ ਸਾਰਾ ਕੁਝ ਇਹ ਵਨ ਕੰਮ ਕਰਦੇ ਆ ਔਰ ਇਹ ਤਸੱਲੀ ਹੈ ਮੇਰੀ। ਅ, ਅਸੀਂ ਮੈਂ ਖੁਦ ਆਪਣੀ ਗੱਡੀ ਚ ਲਵਾ ਕੇ ਲਗਿਆ ਹੈ ਔਰ ਜੱਸਲ ਇਲੈਕਟ੍ਰੋਨਿਕਸ ਹੈ ਅਕਾਲਸਰ ਰੋਡ ਤੇ ਔਰ ਵੀਰ ਬੜੀ ਤਸੱਲੀ ਨਾਲ ਕੰਮ ਕਰਦੇ ਆ ਤੇ ਦਿਲ ਮੋਹ ਲੈਂਦੇ ਆ। ਸੋ ਆਹ ਬਾਈ ਦਾ ਨੰਬਰ ਹੈ ਅਠਾਨਵੇਂ ਇੱਕ ਚੁਰੰਜਾ ਛਿਹੱਤਰ ਨੌਂ ਇੱਕ ਤਿੰਨ, ਅ, ਅਕਾਲਸਰ ਰੋਡ, ਮੋਗਾ। ਤੇ ਤੁਸੀਂ ਆਪਣੀ ਗੱਡੀ ਦੇ ਵਿੱਚ ਮਿਊਜ਼ਿਕ ਸਿਸਟਮ ਲਵਾਉਣਾ ਹੈ ਤਾਂ ਇਹਨਾਂ ਕੋਲੇ ਆਓ। ਇਹ ਬਾਈ ਜੀ, ਜੱਸਲ ਸਾਹਿਬ, ਤੁਹਾਡੀ ਪ੍ਰਮੋਸ਼ਨ ਵੀ ਕਰਤੀ ਹੈ ਤੇ ਤੁਹਾਡੇ ਕੋਲੇ ਜਿਹੜੇ ਵੀ ਬੰਦੇ ਆਉਂਦੇ ਆ ਤੇ ਪੂਰਾ ਉਹਨਾਂ ਨੂੰ ਖੁਸ਼ ਕਰਕੇ ਤੋਰਨਾ, ਠੀਕ ਹੈ?
ਠੀਕ ਹੈ ਜੀ, ਧੰਨਵਾਦ।
ਖਾਸ ਕਰ ਜੇ ਆਪਣਾ ਰੀਅਲ ਫੈਕਟ ਨਿਊਜ਼ ਦਾ ਨਾਂ ਲੈਂਦੇ ਆ ਤਾਂ ਉਹਨਾਂ ਲਈ ਮਾਣ ਤਾਨ ਫੁੱਲ ਕਰ।
ਹੋ ਜੂਗਾ ਜੀ, ਹੋ ਜੂਗਾ।
ਠੀਕ ਹੈ ਜੀ।
ਦਿਲੋਂ ਧੰਨਵਾਦ।
ਧੰਨਵਾਦ ਜੀ।